ਸ਼੍ਰੀ ਹਰਮੰਦਰ ਸਾਹਿਬ ਦੇ ਪਹਿਲੇ ਹੈੱਡ ਗ੍ਰੰਥੀ ਬਾਬਾ ਬੁੱਢਾ ਜੀ ਦੇ ਕੱਥੂ ਮੰਗਲ ਸਮਾਗਮ ਹੋਏ ਉਹਨਾਂ ਦੇ ਜਨਮ ਸੰਬੰਧੀ 500 ਸਾਲਾ ਜਨਮ ਸੰਬੰਧੀ ਸਵਾਗਤ ਹੋਇਆ। ਫਿਰ ਅਕਾਲ ਤਖਤ ਸਾਹਿਬ ਦੀ 3 ਜੁਲਾਈ 2006 ਨੂੰ ਮਨਾਈ ਗਈ ਚੌਥੀ ਸਾਲ ਦੀ ਵੇਲੇ। ਤੁਹਾਡੇ ਸਾਰਿਆਂ ਨੂੰ ਯਾਦ ਹੋਣਾ ਹੈ ਵੀ ਐਡੇ ਵੱਡੀਆਂ ਮਹਾਨ ਘਟਨਾਵਾਂ ਸੀ। ਜਿਨ੍ਹਾਂ ਨੇ ਸਿੱਖੀ ਦੇ ਬੂਟੇ ਦੀ ਖੁਸ਼ਬੂ ਸਾਰੀ ਦੁਨੀਆ ਦੇ ਵਿੱਚ ਪਹੁੰਚਾਉਣੀ ਸੀ। ਲੇਕਿਨ ਉੱਥੇ ਖੂਨ ਖਰਾਬਾ ਹੋਇਆ। ਉਥੇ ਦੁਵਿਧਾ ਸੀ ਉਥੇ ਝਗੜੇ ਸੀ ਸੋ ਸ਼ਤਾਬ ਦੀਆਂ ਦੇ ਵਿੱਚ ਉਹਨਾਂ ਦੇ ਸਮਾਗਮਾਂ ਦੀ ਖਬਰ ਤੱਕ ਹੀ ਜਾਣੀ ਸੀ ਉਥੇ ਜਿਹੜੇ ਹੋਏ ਝਗੜੇ ਦੀ ਖਬਰ ساری ਦੁਨੀਆ ਦੇ ਵਿੱਚ ਗਈ ਲੇਕਿਨ ਸਾਡਾ ਫਰਜ਼ ਇਹ ਬਣਦਾ ਕਿ ਸਾਨੂੰ ਗੁਰੂ ਸਾਹਿਬ ਨੇ ਜਿਹੜਾ ਸਨੇਹਾ ਦਿੱਤਾ ਸਾਂਝੀ ਵਾਲਤਾ ਦਾ ਸਾਨੂੰ ਕੁਰਬਾਨੀ ਦਾ ਸਹਿਣਸ਼ੀਲਤਾ ਦਾ ਕਿਸੇ ਹੋਰ ਦੀ ਖਾਤਰ ਜਾਨ ਦੇਣ ਦਾ ਜਾਨ ਲੈਣ ਦਾ ਸਤਿ ਜੀ ਦੀ ਖਾਤਰ ਮਰ ਮਰਟਨ ਦਾ ਸੇਵਾ ਦਾ ਸਮਰਪਣ ਦਾ ਲੰਗਰ ਦਾ ਭਾਈ ਕਨਈਏ ਵਾਲੀ ਜਿਹੜੀ ਇਲਾਜ ਦੀ ਪ੍ਰਥਾ ਦਾ ਪੰਚ ਪ੍ਰਧਾਨੀ ਦਾ ਸਿੱਖੀ ਦੀਆਂ ਮਤਲਬ ਜੇ ਵਿਸ਼ਾਸ਼ਤਾਵਾਂ ਤੁਸੀਂ ਗਿਣਾਈ ਦਿਓ ਤੇ ਗਿਣੀਆਂ ਨਹੀਂ ਜਾਣੀਆਂ ਵਿਸ਼ੇਸ਼ਤਾਵਾਂ ਵਿਸ਼ੇਸ਼ਤਾਵਾਂ ਔਰ ਸਭ ਤੋਂ ਵੱਡੀ ਗੱਲ ਸਨੇਹ ਤਾਂ ਇਹ ਜਾਣਾ ਚਾਹੀਦਾ ਸੀ ਕਿ ਇੱਕ ਵੱਖਰਾ ਬੂਟਾ ਹੈ ਜਿਹੜਾ ਸਾਰਿਆਂ ਨੂੰ ਇਕੱਠੇ ਕਰ ਦਿੰਦਾ ਸੋ ਸੁਨੀਹਾ ਗਿਆ ਝਗੜੇ ਦਾ ਸੋ ਹੁਣ ਮੈਂ ਬੇਨਤੀ ਕਰਦਾ ਕਿ ਅੱਜ ਅਖਬਾਰਾਂ ਦੇ ਵਿੱਚ ਖਬਰ ਮੈਂ ਪੜ੍ਹੀ ਹੈ ਕਿ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਨੂੰ ਇਤਰਾਜ਼ ਹੈ ਕਿ ਪੰਜਾਬ ਸਰਕਾਰ ਸ਼ਤਾਬਦੀਆਂ ਕਿਉਂ ਮਨਾ ਰਹੀ ਹੈ ਅਸੀਂ ਵੀ ਉਸ ਸਿੱਖਾਂ ਪੰਜਾਬੀਆਂ ਨੇ ਚੁਣੀ ਹੋਈ ਸਰਕਾਰ ਹੈ ਔਰ ਇਹ ਪਹਿਲੀ ਵਾਰ ਨਹੀਂ ਹੋ ਰਿਹਾ ਕਿ ਸਰਕਾਰੀ ਤੌਰ ਤੇ ਸ਼ਤਾਬਦੀਆਂ ਮਨਾਈਆਂ ਜਾ ਰਹੀਆਂ 99 ਵਿੱਚ ਵੀ ਮਨਾਈ ਗਈ ਹੈ ਪਿਛਲੀ ਸਰਕਾਰ ਵੱਲੋਂ 300 ਸਾਲਾ ਵੀ ਮਨਾਇਆ ਗਿਆ ਸੀ ਫਿਰ 1975 ਦੇ ਵਿੱਚ ਗੁਰੂ ਸਾਹਿਬ ਦੇ ਗੁਰਤੇਗ ਭਦਰ ਪਾਸ਼ਾ ਦੀ ਜਿਹੜੀ ਸ਼ਹੀਦੀ ਸਵਾਗਤ ਦੇ 300 ਸਾਲਾ ਸੀ ਉਹ ਵੀ ਸਰਕਾਰੀ ਤੌਰ ਤੇ ਮਨਾਇਆ ਗਿਆ ਸੀ ਉਹ ਤਾਂ ਕੇਂਦਰ ਸਰਕਾਰ ਵੀ ਨਾਲ ਸੀ ਪਟਨਾ ਸਾਹਿਬ ਵੀ ਖੇ ਵੀ ਮਨਾਏ ਗਏ ਮਹਾਰਾਸ਼ਟਰ ਸਰਕਾਰ ਨੇ ਵੀ ਮਨਾਇਆ ਸੋ ਇਹ ਤਾਂ ਅੱਛੀ ਗੱਲ ਹੈ ਸੋ ਸਾਨੂੰ ساری ਦੁਨੀਆ ਦੇ ਵਿੱਚ ਇਸਨੇ ਭਜਣੇ ਚਾਹੀਦਾ ਔਰ ਵੱਡੀ ਗੱਲ ਇਹ ਪੰਜਾਬ ਸਰਕਾਰ ਦਾ ਮੈਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇਹ ਕਿਹਾ ਵੀ ਅਸੀਂ ਸਾਰਿਆਂ ਤੋਂ ਸੁਝਾ ਲੈਣੇ ਆ ਕਿ ساری ਦੁਨੀਆ ਦੇ ਵਿੱਚ ਬਾਬੇ ਨਾਨਕ ਦਾ ਜਿਹੜਾ ਸਨੇਹ ਹੈ ਉਹ ਫੇਰ ਤੋਂ ਬਚਾਉਣਾ ਹੈ ਸਿੱਖੀ ਦਾ ਤਨੇਹਾਂ ਬਚਾਉਣਾ ਹੈ ਸੋ ਮੈਂ ਬੇਨਤੀ ਕਰਦਾ ਵੀ ਆਪਾਂ ਦੂਧਾ ਜਨਾ ਪਈਏ ਔਰ ਧਾਮੀ ਸਾਹਿਬ ਤੁਸੀਂ ਐਸਜੀਪੀਸੀ ਦੇ ਪ੍ਰਧਾਨ ਹੋ ਤੁਸੀਂ ਕਿਸੇ ਪੰਥ ਦੇ ਤੁਸੀਂ ਪੰਥ ਦੀ ਨੁਮਾਇੰਦੀ ਕੀ ਕਰਦੇ ਹੋ ਪੰਥ ਦੀ ਇੱਕ ਸਰਮੌਰ ਸੰਸਥਾ ਦੀ ਨੁਮਾਇੰਦੀ ਕਰਦੇ ਹੋ ਤੁਸੀਂ ਕਿਸੇ ਰਾਜਨੀਤਿਕ ਪਾਰਟੀ ਦੀ ਨੁਮਾਇੰਦੀ ਨਹੀਂ ਕਰਦੇ ਔਰ ਉਸ ਪਾਰਟੀ ਨੇ ਜਿਹਨੇ ਨਾਰਾ ਦਿੱਤਾ ਸੀ 99 ਵੇਲੇ ਕਿ ਸਮੁੱਚੀ ਕਾਮਾ ਵਰਤਾਰੀ ਉਸ ਪਾਰਟੀ ਦੇ ਆਪ ਦੇ ਜਿਹੜੇ ਲੀਡਰ ਨੇ ਜਿਨ੍ਹਾਂ ਨੂੰ ਤੁਸੀਂ ਜਥੇਦਾਰ ਵੀ ਕਹਿੰਦੇ ਹੋ 99 ਤੱਕ ਤਾਂ ਸਿੱਖੀ ਸਰੂਪ ਕਾਇਮ ਸੀ ਬਹੁਤਿਆਂ ਦਾ ਲੇਕਿਨ ਹੁਣ ਤਾਂ ਉਹਨਾਂ ਦੇ ਨਾਂ ਹੀ ਨਾਵਾਂ ਦੇ ਵਿੱਚ ਵੀ ਸਿੰਘ ਹੈ ਨਹੀਂ ਕਈਆਂ ਦੇ ਪਰਿਵਾਰਾਂ ਦੇ ਵਿੱਚ ਸਿੱਖੀ ਤਰੂਪ ਕਾਇਮ ਨਹੀਂ ਰਿਹਾ ਸੋ ਆਪਾਂ ਅਰਦਾਸ ਕਰੀਏ ਕਿ ਸਿੱਖੀ ਤਰੂਪ ਤੇ ਕਾਇਮ ਰਹੀਏ ਸਿੱਖੀ ਕਿਰਦਾਰ ਤੇ ਕਾਇਮ ਰਹੀਏ ਉਸ ਪਾਸੇ ਆਪਾਂ ਧਿਆਨ ਦੇਈਏ ਔਰ ਸਰਕਾਰ ਨੂੰ ਜੋ ਵੀ ਤੁਸੀਂ ਸੁਝਾ ਦੇਵੋਗੇ ਆਪਾਂ ਬੈਠ ਕੇ ਚੰਗੀ ਤਰ੍ਹਾਂ ਜਿਹੜੀਆਂ ਇਹ ਵੱਡੀਆਂ ਸ਼ਤਾਬ ਦੀਆਂ ਨੇ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਜਿਹੜੀ ਸ਼ਹੀਦੀ ਹੈ ਇਹ ਦੁਨੀਆ ਦੇ ਵਿੱਚ ਵਿਲੱਖਣ ਸ਼ਹੀਦੀ ਹੈ ਦੁਨੀਆ ਦੇ ਇਹਦੇ ਬਾਰੇ ਪਤਾ ਲੱਗਣਾ ਚਾਹੀਦਾ ਕਿਵੇਂ ਮਖਤੂਲ ਕਾਤਲ ਕੋਲ ਗਿਆ ਉਹ ਵੀ ਕਿਸੇ ਹੋਰ ਅਕੀਦੇ ਦੀ ਕਾਇਮੀ ਲਈ ਇਨਸਾਨੀਅਤ ਨੂੰ ਵੱਡਾ ਰੱਖਣ ਦੇ ਲਈ ਇਨਸਾਨੀਅਤ ਦੇ ਲਈ ਸ਼ਹਾਦਤ ਦਿੱਤੀ ਸ੍ਰੀ ਹਰਮੰਦਰ ਸਾਹਿਬ ਐਡੀ ਵੱਡੀ ਸਾਡੀ ਜਿਹੜੀ ਤਰੋਹਰ ਹੈ ਉਹਨੂੰ ਦੁਨੀਆ ਦੇ ਵਿੱਚ ਉਹਦੇ ਬਾਰੇ ਦੱਸਣਾ ਵੀ ਇਹ ਸਾਰੇ ਧਰਮਾਂ ਦਾ ਸਾਂਝਾ ਹੈ ਉੱਥੇ ਹਰੇਕ ਨੂੰ ਵੈਲਕਮ ਕੀਤਾ ਜਾਂਦਾ ਉਸ ਉਸ ਸ਼ਹਿਰ ਦੀ ਜਿਹੜੀ ਸਥਾਪਨਾ ਦੇ ਵਿੱਚ ਸੱਪਾ ਮਨਾਉਣਾ ਜਿਹੜਾ ਅਗਲੇ ਸਾਲ ਆ ਰਿਹਾ ਸੋ ਸਰਕਾਰ ਨੂੰ ਸਰਕਾਰ ਸੁਝਾ ਲੈ ਰਹੀ ਹੈ ਸੋ ਮੈਂ ਤਾਂ ਧੰਨਵਾਦੀ ਹਾਂ ਤੁਸੀਂ ਵੀ ਧੰਨਵਾਦੀ ਹੋ ਸਾਰੇ ਧੰਨਵਾਦੀ ਹੋ ਪਰ ਰਲ ਕੇ ਕਰੀਏ ਇਹ ਨਾ ਹੋਵੇ ਜਦੋਂ ਜਦੋਂ ਤੁਹਾਡੀ ਪਾਰਟੀ ਮਨਾਉਂਦੀ ਹੋਵੇ ਉਦੋਂ ਕੋਈ ਚੱਕਰ ਨਹੀਂ ਤੇ ਇਹ ਪਾਰਟੀ ਦੀ ਗੱਲ ਹੀ ਨਹੀਂ ਇੱਥੇ ਇੱਥੇ ਗੁਰਸਿੱਖੀ ਦੀ ਗੱਲ ਆ ਗੁਰਸਿੱਖਾਂ ਨੇ ਰਲ ਕੇ ਬਣਾਉਣਾ ਸਾਰਿਆਂ ਨੇ ਰਲ ਕੇ ਬਣਾਉਣਾ ਇਨਸਾਨੀਅਤ ਦੇ ਚੌਣ ਵਾਲੇ ਨੇ ਰਲ ਕੇ ਬਣਾਉਣਾ ਸੋ ਸਾਥ ਦੇ